ਔਰ ਇਹ ਵੀਡੀਓ ਆਪਣੇ ਦਾਦਾ ਜੀ ਔਰ ਆਪਣੇ ਫਾਦਰ ਮਦਰ ਨੂੰ ਜ਼ਰੂਰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਜਿਨ੍ਹਾਂ ਦੀ ਉਮਰ 50 ਸਾਲ ਤੋਂ ਜ਼ਿਆਦਾ ਨੇ, ਜਿਹੜੇ ਸੀਨੀਅਰ ਹੋ ਗਏ ਨੇ, ਉਹਨਾਂ ਨੂੰ ਰੋਜ਼ਾਨਾ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਔਰ ਕਿਉਂ ਕਰਨੀਆਂ ਚਾਹੀਦੀਆਂ ਨੇ। ਕਸਰਤਾਂ ਵੀਡੀਓ ਦੇ ਐਂਡ 'ਚ ਆਪਾਂ ਦੱਸਣੀਆਂ ਸ਼ੁਰੂ ਕਰਾਂਗੇ, ਪਰ ਉਦੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਵੀ ਕਸਰਤਾਂ ਕਿਉਂ ਕਰਨੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਆਪਣੇ ਜੋ ਖੂਨ ਦਾ ਸੰਚਾਰ ਹੈ ਉਹ ਉਸ ਨਾਲ ਵਾਧਾ ਰਹੇਗਾ ਸਾਰੇ ਸਰੀਰ ਦੇ ਵਿੱਚ, ਔਰ ਦੂਸਰੇ ਨੰਬਰ ਤੇ ਆਪਣੀ ਜਿਹੜੀ ਜੁਆਇੰਟ ਦੀ ਮੋਬਿਲਿਟੀ ਹੈ, ਯਾਨੀ ਕਿ ਜਿਹੜੇ ਜੁਆਇੰਟਸ ਨੇ ਉਹ ਪ੍ਰੋਪਰ ਆਪਣੇ ਕੰਮ ਕਰਦੇ ਰਹਿਣਗੇ, ਉਹਨਾਂ ਦੇ ਵਿੱਚ ਗਰੀਸ ਦੀ ਕਮੀ ਨਹੀਂ ਆਏਗੀ। ਤੀਸਰੇ ਨੰਬਰ ਤੇ ਲਾਸਟ ਹੈ ਜਿਹੜੀ ਗੱਲ ਵੀ ਉਹ ਡਿੱਗਣੋਂ ਬਚ ਸਕਦੇ ਆ। ਕਈ ਵਾਰੀ ਕੀ ਹੁੰਦਾ, ਜਦੋਂ ਆਪਣੇ ਮਸਲ ਵੀਕ ਹੁੰਦੇ ਆ, ਆਪਾਂ ਕਿਤੇ ਜਾਂਦੇ ਆ, ਕਿਤੇ ਮੀਂਹ ਪਿਆ ਹੋਵੇ ਜਾਂ ਫਿਰ ਕਈ ਵਾਰੀ ਪੌੜੀਆਂ ਉਤਰਦੇ ਸਮੇਂ, ਪੌੜੀਆਂ ਚੜ੍ਹਦੇ ਸਮੇਂ ਆਪਾਂ ਗਿਰ ਜਾਂਦੇ ਆ, ਤਾਂ ਉਹ ਤਾਂ ਹੀ ਗਿਰਦੇ ਆ ਜਦੋਂ ਆਪਣੇ ਮਸਲ ਵੀਕ ਹੋ ਜਾਂਦੇ ਆ ਇੱਕ ਉਮਰ ਤੋਂ ਬਾਅਦ। ਸੋ ਉਮਰ ਦੇ ਹਿਸਾਬ ਨਾਲ ਆਪਣੀ ਮੈਂਟਲ ਹੈਲਥ ਔਰ ਆਪਣੀ ਫਿਜ਼ੀਕਲ ਹੈਲਥ ਕਮਜ਼ੋਰ ਹੁੰਦੀ ਜਾਂਦੀ ਹੈ, ਮਤਲਬ ਦਿਮਾਗੀ ਤੌਰ ਤੇ ਵੀ ਆਪਾਂ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦੇ ਹਾਂ ਔਰ ਆਪਾਂ ਸਿਹਤ ਦੇ ਪ੍ਰਤੀ ਵੀ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦੇ ਹਾਂ। ਸੋ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋਏ ਆਪਾਂ ਤੁਹਾਡੇ ਮੋਢਿਆਂ ਦੀਆਂ ਕਸਰਤਾਂ, ਤੁਹਾਡੇ ਆਪਾਂ ਗੋਡਿਆਂ ਦੀਆਂ ਕਸਰਤਾਂ ਔਰ ਤੁਹਾਡੇ ਪੈਰਾਂ ਦੀਆਂ ਔਰ ਲੱਤਾਂ ਦੀਆਂ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ ਔਰ ਇਹ ਕਸਰਤਾਂ ਇੰਨੀਆਂ ਆਸਾਨ ਨੇ, ਤੁਸੀਂ ਬਾਹਰ ਸੈਰ ਕਰਨ ਗਏ ਪਾਰਕ ਦੇ ਵਿੱਚ ਹੀ ਕਰ ਸਕਦੇ ਹੋ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਇੱਕ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਸਾਡੇ ਨਾਲ ਉੱਥੇ ਵੀ ਜੁੜ ਸਕਦੇ ਹੋ। ਔਰ ਸਾਡਾ YouTube channel ਯਾਨੀ ਕਿ ਡਾਕਟਰ ਗੁਰਸ਼ੇਰ ਬਲੌਗਸ, ਉਸ ਨੂੰ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਔਰ ਸਾਡਾ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਉਸ ਨੂੰ ਫੋਲੋ ਕਰਨਾ ਨਾ ਭੁੱਲਣਾ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਇਹ ਕਸਰਤਾਂ ਦੱਸਣ ਦਾ ਮਕਸਦ ਇਹ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ ਹੈ ਔਰ ਇਹ ਸਾਰੀਆਂ ਕੁਦਰਤੀ ਕਸਰਤਾਂ ਨੇ। ਅਗਰ ਤੁਸੀਂ ਇਹ ਕਰੋਗੇ ਤਾਂ ਤੰਦਰੁਸਤ ਰਹੋਗੇ। ਸੋ ਆਓ ਸ਼ੁਰੂ ਕਰੀਏ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨੰਬਰ 1 ਐਕਸਰਸਾਈਜ਼, ਆਪਾਂ ਪੈਰਾਂ ਦੀ ਐਕਸਰਸਾਈਜ਼ ਕਰਨ ਲੱਗੇ ਹਾਂ। ਇਹ ਹੋ ਗਈ ankle toe pumps. 1, then 2, then 3, then 4, then 5, 6, 7, 8, 9, 10, then relax. ਇਸ ਦੇ ਤੁਸੀਂ ਗਿਣ ਕੇ 6 ਸੈੱਟ ਲਾਉਣੇ ਆ ਔਰ ਇਸ ਨੂੰ ਵੀ ਤੁਸੀਂ ਸਵੇਰੇ ਸ਼ਾਮ ਕਰਨਾ। ਔਰ ਇਹ ਤੁਸੀਂ ਬੈਠ ਕੇ ਵੀ ਕਰ ਸਕਦੇ ਹੋ। ਅਗਰ ਬੈਠ ਕੇ ਕਰਨਾ ਚਾਹੋ ਤਾਂ ਤੁਸੀਂ ਬੈਠ ਕੇ ਵੀ ਇਸ ਨੂੰ ਲੱਤਾਂ ਸਿੱਧੀਆਂ ਕਰਕੇ ਇਦਾਂ ਇਹ ਵੀ ਕਰ ਸਕਦੇ ਹੋ। ਐਂਕਲ ਟੂ ਪੰਪਸ ਕਹਿੰਦੇ ਆ ਇਸ ਨੂੰ। ਇਸ ਨੂੰ ਤੁਸੀਂ 10 ਵਾਰੀ ਕਰੋਗੇ ਔਰ ਇਸ ਦੇ ਤੁਸੀਂ 6 ਸੈੱਟ ਲਾਓਗੇ ਔਰ ਇਹ ਕਸਰਤ ਤੁਸੀਂ ਸਵੇਰੇ ਸ਼ਾਮ ਕਰੋਗੇ। ਇਹ ਹੋਗੀ ਨੰਬਰ 1 ਐਕਸਰਸਾਈਜ਼। ਹੁਣ ਜਿਹੜੀ ਸੈਕਿੰਡ ਐਕਸਰਸਾਈਜ਼ ਹੈ, ਉਹ ਹੈਗੀ SLR। ਆਪਾਂ ਸਿੱਧੇ ਪੈ ਜਾਣਾ ਔਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਹੈ। ਇਸ ਜਗ੍ਹਾ ਤੇ ਇੱਥੇ ਹੋਲਡ ਕਰਾਂਗੇ ਆਪਾਂ 10 ਸੈਕਿੰਡ ਲਈ। 1, 2, 3, 4, 5, 6, 7, 8, 9, 10, then relax, ਥੱਲੇ ਰੱਖ ਦੇਣਾ। ਇੱਕ ਸਾਈਡ ਆਪਾਂ ਇਹ 6 ਵਾਰੀ ਕਸਰਤ ਕਰਨੀ, ਫਿਰ ਦੂਸਰੀ ਸਾਈਡ ਵੀ ਸੇਮ ਇਦਾਂ ਹੀ ਔਰ ਇਹ ਥੱਲੋਂ ਇੱਕ ਗਿੱਠ ਜਾਂ 1 ਫੁੱਟ ਤੱਕ ਹੋਵੇ ਔਰ ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਇੱਧਰ ਵੀ 6 ਵਾਰੀ ਕਰਨੀ। ਹੁਣ ਗੱਲ ਕਰਨ ਲੱਗੇ ਆ ਆਪਾਂ ਆਪਣੇ ਲੱਕ ਨੂੰ ਕਿਵੇਂ ਤਕੜਾ ਕਰਨਾ। ਦੋਨੋਂ ਗੋਡੇ ਮੋੜ ਕੇ ਲੱਕ ਉੱਪਰ ਚੱਕ ਦਾਂਗੇ ਹਵਾ 'ਚ, ਬ੍ਰਿਜਿੰਗ ਕਹਿੰਦੇ ਆ ਇਸ ਨੂੰ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਫਿਰ ਦੋਨੋਂ ਅੱਡੀਆਂ ਮੋੜ ਕੇ ਲੱਕ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਇਸ ਨੂੰ ਵੀ ਤੁਸੀਂ 6 ਵਾਰੀ ਕਰਨਾ। ਇਹ ਹੋ ਗਈ ਤੁਹਾਡੀਆਂ ਕਸਰਤਾਂ ਜਿਹੜੀਆਂ ਤੁਸੀਂ ਪੈ ਕੇ ਕਰਨੀਆਂ ਨੇ। ਹੁਣ ਆਪਾਂ ਕਸਰਤਾਂ ਕਰਨ ਲੱਗੇ ਹਾਂ ਜਿਹੜੀਆਂ ਤੁਸੀਂ ਖੜ ਕੇ ਕਰਨੀਆਂ ਨੇ। ਸਭ ਤੋਂ ਪਹਿਲਾਂ ਆਪਾਂ ਕਸਰਤਾਂ ਕਰਾਂਗੇ ਮੋਢਿਆਂ ਦੀਆਂ। ਮੋਢਿਆਂ ਦੀ ਕੀ ਹੈ? ਆਪਾਂ ਕਰਾਂਗੇ ਸ਼ੋਲਡਰ ਸ਼ਰਗਸ। 1, ਮੋਢੇ ਕੰਨ ਨਾਲ ਲਾਉਣ ਦੀ ਕੋਸ਼ਿਸ਼। 1, then 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। 20 ਵਾਰੀ ਕਰਕੇ ਆਰਾਮ। ਇਸ ਦੇ ਤੁਸੀਂ ਸਿਰਫ 3 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਸ਼ੋਲਡਰ ਦੀ ਐਕਸਰਸਾਈਜ਼। ਹੁਣ ਸ਼ੋਲਡਰ ਦੀ ਹੋਰ ਆਪਾਂ ਫ੍ਰੀ ਮੂਵ ਐਕਸਰਸਾਈਜ਼ ਕਿਵੇਂ ਕਰ ਸਕਦੇ ਹਾਂ? ਆਪਾਂ ਦੀਵਾਰ ਦੇ ਨਾਲ ਖੜ ਜਾਂਗੇ। ਤੁਸੀਂ ਇਹ ਦੇਖੋ, ਇੱਕ ਦੀਵਾਰ ਦੇ ਨਾਲ ਖੜ ਕੇ ਇਦਾਂ ਦੋਨੋਂ ਬਾਹਾਂ ਚੱਕ ਕੇ ਇਦਾਂ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. 10 ਵਾਰੀ ਕਰਨਾ ਤੁਸੀਂ ਇਹ। ਮੋਢਿਆਂ ਦੀ, ਸ਼ੋਲਡਰ ਦੀ ਫ੍ਰੀ ਮੂਵ ਐਕਸਰਸਾਈਜ਼ ਆ। ਇਸ ਤੇ ਵੀ ਤੁਸੀਂ 6 ਸੈੱਟ ਲਾਉਣੇ ਆ। ਉਸ ਤੋਂ ਬਾਅਦ ਤੁਸੀਂ ਗੇੜੇ ਕੱਢਣੇ ਸ਼ੁਰੂ ਕਰ ਦੇਣੇ ਆ। ਹੁਣ ਉਸ ਤੋਂ ਬਾਅਦ ਆਪਾਂ ਆਪਣੀ ਚੈਸਟ ਦੀ ਐਕਸਰਸਾਈਜ਼ ਕਿਵੇਂ ਕਰਨੀ ਹੈ? ਦੀਵਾਰ ਦੇ ਨਾਲ ਹੀ ਆਪਾਂ ਹੁਣ ਕਰਾਂਗੇ ਵਾਲ ਪੁਸ਼ ਅਪਸ ਕਰਾਂਗੇ ਦੀਵਾਰ ਦੇ ਨਾਲ ਖੜ ਕੇ ਔਰ ਇਦਾਂ ਆਪਾਂ ਇਦਾਂ 1, then 2, then 3, then 4, then 5, then 6, then 7, then 8, then 9, then 10, then relax। ਬਸ 10 ਵਾਰੀ ਲਾਏ ਤੁਸੀਂ, ਇਸ ਦੇ ਵੀ 5 ਤੋਂ 6 ਸੈੱਟ ਲਾਉਣ ਦੀ ਕੋਸ਼ਿਸ਼। ਜ਼ਰੂਰੀ ਨਹੀਂ 5 ਤੋਂ 6, ਤੁਸੀਂ ਘੱਟ ਸੈੱਟ ਵੀ ਲਾ ਸਕਦੇ ਹੋ, 3 ਵੀ ਲਾ ਸਕਦੇ ਹੋ, 2 ਵੀ ਲਾ ਸਕਦੇ ਹੋ। ਇਹ ਹੋ ਗਈ ਤੁਹਾਡੀ ਵਾਲ ਪੁਸ਼ ਅਪ ਐਕਸਰਸਾਈਜ਼। ਹੁਣ ਆਪਾਂ ਲੈਗ ਦੀ ਐਕਸਰਸਾਈਜ਼ ਦੀ ਗੱਲ ਕਰਨ ਲੱਗੇ ਹਾਂ। ਲੈਗਸ ਲਈ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਆਪਾਂ ਦੀਵਾਰ ਦੇ ਨਾਲ ਇਦਾਂ ਖੜ ਕੇ ਔਰ ਇਦਾਂ ਸਾਈਡ, 1, 2, 3, 4, 5, 6, 7, 8, 9, 10, then relax. ਆਪਾਂ ਫਿਰ ਇਹੀ ਦੂਸਰੀ ਸਾਈਡ ਵੀ ਕਰਨਾ ਹੈ। ਤੁਸੀਂ ਦੇਖੋ, ਦੂਸਰੀ ਸਾਈਡ ਲਈ ਫਿਰ ਆਪਾਂ ਫਿਰ ਸਾਈਡ ਤੇ 1, 2, 3, 4, 5, 6, 7, 8, 9, 10, then relax. ਇਸ ਨੂੰ ਵੀ ਆਪਾਂ ਗਿਣ ਕੇ 6 ਵਾਰੀ ਇੱਧਰ, 6 ਵਾਰੀ ਇੱਧਰ। ਐਕਸਰਸਾਈਜ਼ ਕੀ ਹੈ? ਆਪਾਂ ਵਾਲ ਸਕੁਐਟ ਜਾਂ ਇਸ ਤੋਂ ਬਿਨਾਂ ਵੀ ਆਪਾਂ ਸਕੁਐਟ ਕਰ ਸਕਦੇ ਹਾਂ, ਪਰ ਕੋਸ਼ਿਸ਼ ਕਰਾਂਗੇ ਕਿਉਂਕਿ ਆਪਾਂ ਗਿਰ ਨਾ ਜਾਈਏ, ਆਪਾਂ ਹਮੇਸ਼ਾ ਦੀਵਾਰ ਦੇ ਨਾਲ ਲਾ ਕੇ ਇਦਾਂ ਕਰ ਦੇਣੇ ਆ ਗੋਡੇ ਔਰ ਆਪਾਂ ਥੱਲੇ ਜਾਣਾ ਇਦਾਂ ਕਰਕੇ 1, 2, 3, ਫਿਰ ਵਾਪਸ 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 1, 2, 3, ਫਿਰ ਵਾਪਸ। ਇਸ ਦੇ ਤੁਸੀਂ 6 ਸੈੱਟ ਲਾਉਣੇ ਆ। ਉਸ ਤੋਂ ਬਾਅਦ ਸੈਰ ਕਰੋ ਔਰ ਆਪਣੇ ਘਰੇ ਤੁਸੀਂ ਜਾ ਸਕਦੇ ਹੋ ਅਗਰ ਤੁਸੀਂ ਬਾਹਰ ਹੋ। ਅਗਰ ਘਰੇ ਹੋ ਤਾਂ ਫਿਰ ਉਸ ਤੋਂ ਬਾਅਦ ਤੁਸੀਂ ਥੋੜੇ ਗੇੜੇ ਕੱਢ ਕੇ ਆਰਾਮ ਕਰ ਸਕਦੇ ਹੋ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ, ਤੁਸੀਂ 50 ਸਾਲ ਤੋਂ ਬਾਅਦ ਵੀ ਤੰਦਰੁਸਤ ਰਹਿ ਸਕਦੇ ਹੋ। ਜ਼ਰੂਰੀ ਨਹੀਂ ਇਹ ਕਸਰਤਾਂ 50 ਸਾਲ ਵਾਲੇ ਹੀ ਕਰਨ, ਇਹ ਕਸਰਤਾਂ ਕਿਸੇ ਵੀ ਉਮਰ ਵਾਲੇ ਤੁਸੀਂ ਕਰ ਸਕਦੇ ਹੋ। ਅਗਰ ਤੁਹਾਡੀ ਕੋਈ ਵੀ ਉਮਰ ਹੈ, 40 ਸਾਲ, 30 ਸਾਲ, ਤੁਸੀਂ ਕੋਈ ਵੀ ਉਮਰ ਦੇ ਹੋ, ਤੁਸੀਂ ਕਰ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ। ਔਰ ਇਹ ਵੀਡੀਓ ਆਪਣੇ ਦਾਦਾ ਜੀ ਔਰ ਆਪਣੇ ਫਾਦਰ ਮਦਰ ਨੂੰ ਜ਼ਰੂਰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।